ਗਿਆਨ ਨੂੰ ਸੁਣੋ। ਇਹ ਸਾਰੀਆਂ ਪਦਵੀਆਂ ਜਿਹੜੀਆਂ ਨੇ, ਇਹ ਸਾਰੀਆਂ ਸੁਣਨ ਦੇ ਵਿੱਚੋਂ ਪ੍ਰਾਪਤ ਹੋ ਜਾਣਗੀਆਂ। ਫਿਰ ਕਹਿੰਦੇ ਸੁਣਿਆ ਮੁਖ ਸਾਲਾਹਣ ਮੰਦ। ਮੰਦ ਸ਼ਬਦ ਦੇ ਅਰਥ ਨੇ ਮੱਠਾ, ਸਲੋ, ਜਾਂ ਕਹਿ ਲਓ ਮੰਦ ਬੁੱਧੀ। ਆਪਾਂ ਕਹਿੰਦੇ ਹਾਂ ਇਸ ਬੱਚੇ ਨੂੰ ਵਿੱਦਿਆ ਨਹੀਂ ਆਉਂਦੀ ਕਿਉਂਕਿ ਇਹ ਮੰਦ ਬੁੱਧੀ ਹੈ, ਇਹਦੀ ਬੁੱਧੀ ਘੱਟ ਹੈ। ਕਹਿਣ ਲੱਗੇ ਸੁਣਨ ਦੇ ਨਾਲ ਮੰਦ ਬੁੱਧੀ ਜਿਹੜੇ ਮਨੁੱਖ ਨੇ, ਜਿਨ੍ਹਾਂ ਦੀ ਬੁੱਧੀ ਮੰਦ ਹੈ, ਭਾਵ ਕਮਜ਼ੋਰ ਬੁੱਧੀ ਹੈ, ਜਿਨ੍ਹਾਂ ਨੂੰ ਕੁਝ ਨਹੀਂ ਆਉਂਦਾ, ਸਲਾਹਣ ਉਹਨਾਂ ਦੇ ਵਿੱਚ ਸਲੌਤਾ ਦੀ ਸ਼ਕਤੀ, ਉਹ ਵਡਿਆਈ ਦੀ ਸ਼ਕਤੀ ਆ ਜਾਂਦੀ। ਮੰਦ ਬੁੱਧੀ ਲੋਕ ਜਿਨ੍ਹਾਂ ਨੂੰ ਕੁਝ ਨਾ ਆਉਂਦਾ ਹੋਵੇ, ਜਿਨ੍ਹਾਂ ਦੀ ਬੁੱਧੀ ਕਮਜ਼ੋਰ ਹੋਵੇ, ਜਿਹੜੇ ਬਿਲਕੁਲ ਕਮਜ਼ੋਰ ਹੋਣ, ਉਹ ਦਿਮਾਗੀ ਤੌਰ ਤੇ ਵੀ ਸੁਣਨਾ ਸ਼ੁਰੂ ਕਰ ਦੇਣ, ਜਪਣਾ ਸ਼ੁਰੂ ਕਰ ਦੇਣ ਤੇ ਉਸ ਜਾਪ ਨੂੰ ਸੁਣਨਾ ਸ਼ੁਰੂ ਕਰ ਦੇਣ, ਇੱਕ ਦਿਨ ਐਸਾ ਆਵੇਗਾ ਉਹਨਾਂ ਦੀ ਬੁੱਧੀ ਦਾ ਵਿਕਾਸ ਹੋ ਜਾਏਗਾ। ਉਹਨਾਂ ਦੀ ਜਿਹੜੀ ਸੋਚਣ ਦੀ ਸ਼ਕਤੀ ਵਿਚਾਰਾਂ ਦੀ, ਹੁਣ ਇੰਨੀ ਬਾਣੀ ਹੈ ਤੇ ਬਾਣੀ ਉਚਾਰਨ ਕਰਨ ਵਾਲੇ ਵਿਚਾਰੇ ਕਿੰਨੇ ਕੁ ਧਨਾਢ ਅਮੀਰ ਸਨ, ਬਦਾਮ ਥੋੜ੍ਹੀ ਖਾਂਦੇ ਸਨ ਵਿਚਾਰੇ, ਗੁਜ਼ਾਰਾ ਮਸਾਂ ਚੱਲਦਾ ਸੀ। ਪਰ ਜਦੋਂ ਗਿਆਨ ਵਿੱਚੋਂ ਨਿਕਲਿਆ ਤੇ ਵੱਡੇ ਵੱਡੇ ਵਿਦਵਾਨਾਂ ਨੂੰ ਝੁਕਾਇਆ ਨਹੀਂ, ਆਪੇ ਝੁਕ ਗਿਆ ਆ ਕੇ ਵੀ ਆ ਕਿੱਥੋਂ ਰਿਹਾ, ਸਮਝ ਨਹੀਂ ਆਉਂਦੀ ਕਿੱਥੋਂ ਪੈਦਾ ਹੋ ਗਿਆ। ਇਸ ਕਰਕੇ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਿਹੜੇ ਮੰਦਬੁੱਧੀ ਲੋਕ ਨੇ, ਜੇ ਉਹਨਾਂ ਨੂੰ ਸੁਣਨ ਦੀ ਜਾਚ ਆ ਜਾਏ ਆਪਣੇ ਜਪ ਨੂੰ, ਆਪਣੀ ਆਵਾਜ਼ ਨੂੰ, ਆਪਣੇ ਸ਼ਬਦਾਂ ਨੂੰ, ਤਾਂ ਉਹਨਾਂ ਅੰਦਰ ਬੜੀ ਵੱਡੀ ਕਪੈਸਿਟੀ, ਯੋਗਤਾ ਆ ਜਾਂਦੀ ਗਿਆਨ ਦੀ। ਅੱਗੇ ਇੱਕ ਬੜਾ ਪਿਆਰਾ ਸ਼ਬਦ ਕਿਹਾ, ਕਹਿੰਦੇ ਸੁਣਿਆ ਜੋਗ ਜੁਗਤ ਤਨ ਭੇਦ। ਤਨ ਦਾ ਅਰਥ ਹੈ ਸਰੀਰ, ਭੇਦ ਦਾ ਅਰਥ ਹੈ ਕਿਸੇ ਚੀਜ਼ ਦੀ ਵਾਕਬੀ ਹੋ ਜਾਣੀ, ਕਿਸੇ ਚੀਜ਼ ਬਾਰੇ ਜਾਣ ਲੈਣਾ। ਕਹਿੰਦੇ ਨੇ ਸਿਰਫ ਸੁਣਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਤੇ ਬਾਣੀ ਨੂੰ ਧਿਆਨ ਇਕਾਗਰ ਕਰਕੇ ਸੁਣਨ ਦੇ ਨਾਲ ਕੀ ਮਿਲਦਾ? ਜੋਗ ਦੀ ਪ੍ਰਾਪਤੀ ਹੋ ਜਾਂਦੀ ਹੈ। ਜੋਗ ਜੁਗਤ, ਜੁਗਤਾਂ ਮਿਲ ਜਾਂਦੀਆਂ ਨੇ। ਕਾਹਦੀਆਂ? ਤਨ, ਸਰੀਰ ਨੂੰ ਵੇਖਣ ਦੀਆਂ। ਭੇਦ, ਭੇਦ ਲੱਭ ਜਾਂਦੇ ਨੇ, ਭੇਤ ਆ ਜਾਂਦਾ। ਜਿਹੜਾ ਯੋਗ ਮੱਤ ਹੈ ਉਹ ਸਭ ਤੋਂ ਪਹਿਲਾਂ ਸਰੀਰ ਦੇ ਵਿਗਿਆਨ ਨੂੰ ਜਾਣਦਾ ਹੈ। ਸਰੀਰ ਦੇ ਵਿੱਚ ਕੀ ਹੈ, ਨਾੜੀਆਂ ਕਿਹੜੀਆਂ ਨੇ, ਸਾਰੀ ਖੋਜ ਜਿਹੜੀ ਇੜਾ ਪਿੰਗਲਾ ਸੁਖਮਣਾ ਤੇ 6 ਚੱਕਰ ਹੀ ਯੋਗ ਨੇ ਕੱਢੀਆਂ ਸਨ। ਜੋਗੀ ਇਹਦੇ ਦੁਆਲੇ ਘੁੰਮਦੇ ਨੇ, ਉਹਨਾਂ ਦਾ ਕੰਮ ਕੀ ਹੈ? 6 ਚੱਕਰ ਖੋਲ੍ਹਣੇ, ਇੜਾ ਪਿੰਗਲਾ ਤੇ ਸੁਖਮਣਾ, ਸੁਖਮਣਾ ਨਾੜੀ ਵਿੱਚੋਂ ਪ੍ਰਾਣ ਚੜਾਣੇ ਤੇ ਦਸਮ ਦੁਆਰਾ ਖੋਲ੍ਹ ਲੈਣਾ, ਇਹਨੂੰ ਯੋਗ ਕਹਿੰਦੇ।
ਹੁਣ ਇਹ ਚੀਜ਼ਾਂ ਜਿਹੜੀਆਂ ਨੇ ਨਾਮ ਜਪਣ ਵਾਲੀ ਵਿੱਚ ਆਪਣੇ ਆਪ ਆ ਜਾਣਗੀਆਂ, ਉਹਨੂੰ ਵੱਖਰਾ ਨਹੀਂ ਕਰਨਾ ਪਏਗਾ। ਕਈ ਵਾਰੀ ਲੋਕ ਕਹਿੰਦੇ ਨੇ ਕਿ ਇਹ ਜਿਹੜਾ ਯੋਗ ਮਤ ਵੱਖਰਾ ਕਰਨਾ ਪਏਗਾ। ਨਹੀਂ, ਵੱਖਰਾ ਕਰਨ ਦੀ ਲੋੜ ਨਹੀਂ। ਜਿਹੜਾ ਜਿਹਨੂੰ ਸੁਣਨ ਦੀ ਜਾਚ ਆ ਗਈ ਉਹ ਗੁਰਮੁਖ ਵੀ ਹੋ ਗਿਆ ਤੇ ਜੋਗੀ ਵੀ ਹੋ ਗਿਆ। ਸੁਣਿਆ ਜੋਗ ਜੁਗਤ ਤਨ ਭੇਦ। ਉਦਾਹਰਨ ਦੇ ਤੌਰ ਤੇ ਸਿਪਾਹੀ ਇਕੱਲਾ ਸਿਪਾਹੀ, ਉਹ ਥਾਣੇਦਾਰ ਨਹੀਂ, ਉਹ ਡੀਐਸਪੀ ਨਹੀਂ, ਪਰ ਡੀਐਸਪੀ ਸਿਪਾਹੀ ਵੀ ਹੈ ਤੇ ਡੀਐਸਪੀ ਥਾਣੇਦਾਰ ਵੀ ਹੈ ਤੇ ਡੀਐਸਪੀ ਵੀ, ਤਿੰਨ ਅਹੁਦੇ ਨੇ ਉਹਦੇ ਕੋਲ। ਭਾਵੇਂ ਇੱਕੋ ਅਹੁਦੇ ਤੇ ਕੰਮ ਕਰਦਾ ਉਹ, ਪਰ ਉਹਦੇ ਕੋਲ ਪਿਛਲੀਆਂ ਪਾਵਰਾਂ ਸਾਰੀਆਂ ਨੇ, ਥੱਲੇ ਵਾਲੇ ਕੋਲ ਇਕੱਲੀ ਹੈ। ਕੋਈ ਜੋਗੀ ਹੋ ਗਿਆ, ਉਹਦੇ ਕੋਲ ਸਿਰਫ ਜੋਗ ਦੀ ਪਾਵਰ ਹੋ ਸਕਦੀ, ਜੋਗ ਦੀ ਸ਼ਕਤੀ ਹੋ ਸਕਦੀ, ਉਹ ਅੰਦਰ ਦੇ ਚੱਕਰ ਵੇਖ ਸਕਦਾ, ਇਹ ਚੀਜ਼ਾਂ ਹੋਰ ਬੜੀਆਂ ਰਿੱਧੀਆਂ ਸਿੱਧੀਆਂ ਵੇਖ ਸਕਦਾ, ਪਰ ਉਹਦੇ ਕੋਲੋਂ ਉੱਚੀ ਅਵਸਥਾ ਸੁਣਨ ਦੀ, ਉੱਚੇ ਮੰਡਲ ਵਿੱਚ ਜਾਣ ਦੀ ਨਹੀਂ ਹੈ। ਉਹ ਸਰੀਰ ਤੱਕ ਸੀਮਤ ਹੈ, ਉਸ ਤੋਂ ਅੱਗੇ ਨਹੀਂ। ਪਰ ਜਿਹੜਾ ਨਾਮ ਨਾਲ ਜੁੜ ਗਿਆ, ਸੁਣਿਆ ਜੋਗ ਜੁਗਤ ਤਨ ਭੇਦ, ਜਿਹਨੇ ਸੁਣਨਾ ਸ਼ੁਰੂ ਕਰ ਦਿੱਤਾ, ਇਸ ਸਰੀਰ ਦੇ ਭੇਦਾਂ ਦਾ ਪਤਾ ਲੱਗ ਗਿਆ ਵੀ ਅੱਖਾਂ ਕਿਵੇਂ ਹਰਕਤ ਕਰਦੀਆਂ ਨੇ, ਅੱਖਾਂ ਦਾ ਕੰਟਰੋਲ ਕਿੱਥੇ ਵੇ ਪਿੱਛੇ। ਆਦਮੀ ਵਹਿੰਦਾ, ਉਹਨੂੰ ਪਤਾ ਲੱਗ ਗਿਆ ਸੈਂਟਰ ਕੀ ਜੀਵਨ ਦਾ, ਸਾਰੇ ਸਰੀਰ ਦਾ ਭੇਦ ਪਤਾ ਲੱਗ ਗਿਆ, ਇਸ ਸਰੀਰ ਨੂੰ ਕਿਹੜੀ ਵਸਤੂ ਚਲਾ ਰਹੀ ਹੈ, ਉਹ ਸੈਂਟਰ ਕਿਹੜਾ ਹੈ, ਉਹ ਸਤਨਾਮ ਕਿਹੜਾ, ਉਹ ਬ੍ਰਹਮ ਕਿਹੜਾ ਅੰਦਰ, ਉਹ ਇੱਕ ਵਸਤੂ ਕਿਹੜੀ ਜਿਹੜੀ ਸਾਰੇ ਸਰੀਰ ਤੇ ਕੰਟਰੋਲ ਕਰ ਰਹੀ ਹੈ, ਜਿਹੜੀ ਸਾਨੂੰ ਉਧਰੋਂ ਕਹਿੰਦੀ ਵੀ ਫਲਾਣਾ ਆਦਮੀ ਬਾਹਰੋਂ ਆ ਰਿਹਾ ਤੇ ਨਾਲੋਂ ਨਾਲ ਅੱਖਾਂ ਵੇਖ ਕੇ ਅੰਦਰ ਖਬਰ ਭੇਜਦੀਆਂ ਨੇ ਕੌਣ ਹੈ, ਉਹ ਦੱਸਦੀਆਂ ਨੇ ਇਸ ਤਰ੍ਹਾਂ ਦਾ ਬੰਦਾ ਹੈ, ਰਸਨਾ ਅੱਗੋਂ ਬੋਲਦੀ ਹੈ। ਫਿਰ ਉਹ ਬੋਲਦਾ, ਕੰਨ ਉਹਦੇ ਸੁਣ ਕੇ ਅੰਦਰ ਖਬਰ ਦਿੰਦੇ ਨੇ ਤੇ ਅੰਦਰ ਬੁੱਧੀ ਇੱਕਦਮ ਉਹਦਾ ਜਵਾਬ ਘੜਦੀ ਤੇ ਪਰਤ ਕੇ ਉਹਨੂੰ ਜਵਾਬ ਦੇ ਦਿੰਦੀ। ਇਹ ਸਰੀਰ ਦੇ ਭੇਦ ਨੇ। ਇਸ ਤਰ੍ਹਾਂ ਨਾਮ ਜਪਣ ਵਾਲਾ ਮਨੁੱਖ ਆਪਣੇ ਸਰੀਰ ਦੇ ਹਰ ਇੱਕ ਭੇਦ ਨੂੰ, ਆਪਣੇ ਸਰੀਰ ਦੀਆਂ ਹਰ ਇੱਕ ਨਾੜੀਆਂ ਨੂੰ ਵੀ ਜਾਣ ਲੈਂਦਾ ਵੀ ਕਿਵੇਂ ਹਰਕਤਾਂ ਅੰਦਰ ਚੱਲ ਰਹੀਆਂ ਸਰੀਰ ਦੇ ਵਿੱਚ, ਕਾਮ ਕਿੱਥੋਂ ਪੈਦਾ ਹੁੰਦਾ, ਕ੍ਰੋਧ ਕਿੱਥੋਂ ਪੈਦਾ ਹੁੰਦਾ, ਲੋਭ ਕਿਵੇਂ ਪੈਦਾ ਹੋ ਰਿਹਾ, ਉਹ ਆਪਣੇ ਆਪ ਨੂੰ ਵੇਖਣ ਲੱਗ ਪੈਂਦਾ। ਹਾਂ, ਉਹ ਇਹਨਾਂ ਚੱਕਰਾਂ ਵਿੱਚ ਬਹੁਤਾ ਪੈਂਦਾ ਨਹੀਂ, ਸਹਿਜ ਸੁਭਾਅ ਉਹਨੂੰ ਮਿਲੀਆਂ ਨੇ। ਉਹ ਇਹਦੇ ਚੱਕਰਾਂ ਵਿੱਚ ਦਿਨ ਰਾਤ ਨਹੀਂ ਪਿਆ ਰਹਿੰਦਾ, ਸਹਿਜ ਸੁਭਾਅ ਹੀ ਇਹ ਦਾਤਾਂ ਮਿਲਦੀਆਂ ਨੇ ਤੇ ਉਹ ਆਪਣੇ ਸਰੀਰ ਦੀਆਂ ਜੁਗਤਾਂ ਨੂੰ, ਤਰੀਕਿਆਂ ਨੂੰ, ਭੁੱਖ ਨੂੰ, ਨੀਂਦ ਨੂੰ, ਹਰ ਇੱਕ ਪ੍ਰਕਾਰ ਦੀ ਵਸਤੂ ਨੂੰ, ਸਰੀਰ ਦੀ ਨੂੰ ਜਾਣ ਲੈਂਦਾ ਹੈ। ਇੱਥੋਂ ਤੱਕ ਵੀ ਕਈ ਗੁਰਮੁਖ ਚਲੇ ਜਾਂਦੇ ਨੇ ਕਿ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਮੇਰੇ ਸਰੀਰ ਦੇ ਵਿੱਚ ਹੁਣ ਸਵਾਸ ਕਿੰਨੇ ਬਾਕੀ ਬਚੇ ਨੇ, ਮੈਂ ਕਿੰਨਾ ਚਿਰ ਇਸ ਦੁਨੀਆ ਵਿੱਚ ਰਹਿਣਾ। ਇਹ ਸਾਰੇ ਭੇਦ ਹਨ। ਹੁਣ ਅਸੀਂ ਤੇ ਰੁੱਖਾ ਸੁੱਖਾ ਹੀ ਕਰ ਦਿੱਤਾ ਨਾ ਗੁਰਮਤਿ ਨੂੰ ਬਿਲਕੁਲ। ਜੇ ਇਸ ਤਰ੍ਹਾਂ ਦੀ ਗੱਲ ਕਰੋ ਤੇ ਕਹਿੰਦੇ ਤੇ ਹੋਰ ਹੀ ਕੋਈ ਯੋਗ ਮਤ ਹੋਣਾ ਹੈ। ਯੋਗ ਮਤ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਚੱਲਣ ਵਾਲਾ ਹੈ। ਪਰ ਆਪਾਂ ਕਹਿੰਦੇ ਹਾਂ ਵੀ ਸਾਡੇ ਗੁਰੂ ਕੋਲ ਤੇ ਹੋਰ ਹੈ ਹੀ ਨਹੀਂ ਸੀ ਕੁਝ।
ਗੁਰੂ ਸਾਹਿਬ ਨੇ ਤੇ ਉਹਨਾਂ ਨੂੰ ਜੀਵਨ ਬਖਸ਼ਿਆ ਜਿਹੜੇ 500-500 ਸਾਲ ਦੀ ਉਮਰ ਦੇ ਗੁਰੂ ਕੋਲ ਆਏ ਤੇ ਜਦੋਂ ਆ ਕੇ ਮਿਲੇ ਤੇ ਸੱਚੇ ਪਾਤਸ਼ਾਹ ਨੇ ਕਲਗੀਆਂ ਵਾਲੇ ਨੇ ਪੁੱਛਿਆ ਬਈ 500 ਸਾਲਾਂ ਵਿੱਚ ਕੁਝ ਕੀਤਾ ਜੇ? ਕੀ 500 ਸਾਲਾਂ ਵਿੱਚ ਤੁਹਾਨੂੰ ਕੋਈ ਪ੍ਰਾਪਤੀ ਹੋਈ ਹੈ, ਮਿਲਿਆ ਕੁਝ? ਤਾਂ ਉਹਨਾਂ ਨੇ ਸੱਚਾਈ ਕਹਿ ਦਿੱਤੀ, ਕਹਿੰਦੇ ਜੋ ਅੱਜ ਮਿਲ ਗਿਆ ਤੁਹਾਡੇ ਕੋਲ ਬਹਿ ਕੇ, ਉਹ 500 ਸਾਲਾਂ ਵਿੱਚ ਨਹੀਂ ਮਿਲਿਆ, ਕਿਉਂਕਿ ਉਹ ਚੀਜ਼ਾਂ ਮਨ ਨੂੰ ਠੰਡ ਨਹੀਂ ਪਾਉਂਦੀਆਂ, ਵਿਕਾਸ ਨਹੀਂ ਦਿੰਦੀਆਂ। ਉਹਦੇ ਨਾਲ ਤਾਕਤਾਂ ਆ ਜਾਣਗੀਆਂ, ਪਤਾ ਲੱਗ ਜਾਏਗਾ, ਲੋਕ ਇਕੱਠੇ ਹੋ ਜਾਣਗੇ, ਇਹ ਦੱਸੀ ਆਉਣਗੇ ਵੀ ਤੂੰ ਕੀ ਖਾ ਕੇ ਆਇਆ, ਰੋਟੀ ਕਿਹੜੀ ਖਾ ਕੇ ਆਇਆ ਫਲਾਣੇ ਥਾਂ ਤੇ। ਇਹ ਗੁਰਮਤਿ ਵਿੱਚ ਵੀ ਆ ਜਾਂਦੀਆਂ ਚੀਜ਼ਾਂ, ਪਰ ਉਹ ਠੰਡ ਨਹੀਂ ਪਾਉਂਦੀਆਂ ਚੀਜ਼ ਨੂੰ। ਠੰਡ ਪਾਉਣ ਵਾਲੀ ਚੀਜ਼ ਨਾਮ ਹੈ, ਉਹ ਸੁਣਨਾ ਹੈ। ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਇਹਨਾਂ ਵਿੱਚ ਜਿੰਨਾ ਗਿਆਨ ਹੈ, ਧਾਰਮਿਕ ਗ੍ਰੰਥਾਂ ਦੇ ਵਿੱਚ ਜਿੰਨਾ ਵੀ ਗਿਆਨ ਹੈ, ਉਹ ਸਾਰੇ ਦਾ ਸਾਰਾ ਉਸ ਨਾਮ ਨੂੰ ਸੁਣਨ ਨਾਲ ਆਪਣੇ ਆਪ ਅੰਦਰੋਂ ਪੈਦਾ ਹੋ ਜਾਏਗਾ। ਜਦੋਂ ਆਪਾਂ ਸੁਣਾਂਗੇ, ਸੁਣਨ ਦੇ ਨਾਲ ਜਿੰਨੀਆਂ ਸਿਮਰਤੀਆਂ, ਸ਼ਾਸਤਰ, ਵੇਦ, ਗ੍ਰੰਥ, ਉਹਨਾਂ ਦਾ ਤੱਤ ਸੈਂਟਰ ਜਦੋਂ ਮਿਲ ਗਿਆ, ਜਿੱਥੋਂ ਨਿਕਲੀਆਂ ਨੇ ਸਾਰੀਆਂ, ਜਿੱਥੋਂ ਪੈਦਾ ਹੋਈਆਂ ਨੇ, ਜਦੋਂ ਉਹ ਨਾਮ ਅੰਦਰ ਪ੍ਰਗਟ ਹੋ ਗਿਆ ਨਾ, ਉਸ ਨਾਮ ਨੇ ਆਟੋਮੈਟਿਕ ਸਾਰਾ ਗਿਆਨ ਦੇ ਜਾਣਾ। ਉਹ ਕੋਈ ਰੁੱਖਾ ਸੁੱਖਾ ਬੇਹਾ ਗਿਆਨ ਨਹੀਂ ਵੀ ਉਹ ਲੀਹ ਦੇ ਉੱਤੇ ਚੱਲੀ ਜਾਂਦਾ ਵੀ ਆਹ ਅੱਖਰ ਹੁਣ ਬੋਲਣਾ ਸੀ, ਆਹ ਹੁਣ ਬੋਲਣਾ ਸੀ, ਨਹੀਂ, ਉਹ ਤਾਂ ਤਰੋ ਤਾਜ਼ਾ ਹੈ, ਨਵਾਂ ਆ ਰਿਹਾ ਇੱਕਦਮ। ਇੱਕ ਹੁਣ ਬੇਹਾ ਗਿਆਨ ਹੈ, ਆਪਾਂ ਪੜ੍ਹ ਪੜ੍ਹ ਕੇ ਬੁੱਧੀ ਦੇ ਸਟੋਰ ਵਿੱਚ ਕਰ ਲੈਂਦੇ ਹਾਂ, ਉਹ ਯਾਦਾਸ਼ਤ ਵਿੱਚ ਚਲਾ ਜਾਂਦਾ ਹੈ, ਪਰ ਇੱਕ ਆਟੋਮੈਟਿਕ ਸਿੱਧਾ ਆ ਰਿਹਾ, ਨਾਮ ਦੇ ਵਿੱਚੋਂ ਆ ਰਿਹਾ ਹੈ, ਉਹ ਰੱਜਿਆ ਹੋਇਆ, ਰੱਜਿਆ ਪੁੱਜਿਆ, ਤ੍ਰਿਪਤ, ਉਹ ਬਖਸ਼ਿਸ਼ ਨਾਲ ਮਿਲਦਾ ਹੈ। ਹਾਂ, ਇਹ ਗਿਆਨ ਮਾੜਾ ਨਹੀਂ, ਜੇ ਕੋਈ ਪੋਥੀ ਪੜ੍ਹਦਾ ਹੈ, ਵਿੱਦਿਆ ਪੜ੍ਹਦਾ, ਗਿਆਨ ਪੜ੍ਹਦਾ ਹੈ, ਇਹ ਮਾੜਾ ਨਹੀਂ, ਪਰ ਸੁਣਨ ਦੇ ਨਾਲ, ਸਿਰਫ ਨਾਮ ਨੂੰ ਉਚਾਰਨ ਕਰਨ ਦੇ ਨਾਲ, ਬਾਣੀ ਨੂੰ ਪੜ੍ਹਨ ਦੇ ਨਾਲ ਤੇ ਉਹਨੂੰ ਸੁਣ ਸੁਣ ਕੇ ਅੰਤਰਮੁਖੀ ਹੋਣ ਦੇ ਨਾਲ, ਸ਼ਾਸਤਰਾਂ ਦੀ ਵਾਕਬੀ, ਸਿਮਰਤੀਆਂ ਦੀ ਵਾਕਬੀ ਤੇ ਵੇਦਾਂ ਦੀ ਵਾਕਬੀ, ਸਾਰੇ ਧਾਰਮਿਕ ਗ੍ਰੰਥਾਂ ਦਾ ਗਿਆਨ ਵੀ ਸੁਣਨ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਿਤੇ ਗੁਰੂ ਕਿਰਪਾ ਕਰਦਾ ਹੈ, ਮਨੁੱਖ ਨੂੰ ਆਪਣੇ ਸ਼ਬਦਾਂ ਨੂੰ ਸੁਣਨ ਦੀ ਜਾਚ ਆ ਜਾਏ, ਆਪਣੇ ਅੰਤਰਮੁਖ ਹੋਣ ਦੀ ਜਾਚ ਆ ਜਾਏ, ਆਪਣੇ ਵਿੱਚ ਟਿਕਣ ਦੀ ਜਾਚ ਆ ਜਾਏ, ਕਹਿੰਦੇ ਨੇ ਇਹਦੇ ਨਾਲ ਵਿਗਾਸ ਖੇੜਾ ਆਵੇਗਾ, ਖੁਸ਼ੀ ਆਵੇਗੀ, ਜੀਵਨ ਖਿੜ ਜਾਏਗਾ। ਜਿੰਨੇ ਦੁੱਖ ਨੇ ਜ਼ਿੰਦਗੀ ਦੇ, ਇਹ ਸੁਣਨਾ ਕੱਟ ਕੱਟ ਦੇਗਾ, ਸਾਰੇ ਸਹਿਜੇ ਸਹਿਜੇ ਕੱਢੀ ਜਾਏਗਾ ਅੰਦਰੋਂ। ਜਿਉਂ-ਜਿਉਂ ਜਪਾਂਗੇ ਤੇ ਆਪਣੀ ਆਵਾਜ਼ ਨੂੰ ਸੁਣਾਂਗੇ, ਜਿਉਂ-ਜਿਉਂ ਬਾਣੀ ਪੜਾਂਗੇ, ਬਾਣੀ ਨੂੰ ਸੁਣਦੇ ਜਾਵਾਂਗੇ, ਅੰਤਰਮੁਖੀ ਹੁੰਦੇ ਜਾਵਾਂਗੇ। ਇਹ ਸਾਰੀ ਮੈਲ ਨੂੰ, ਸਾਰੇ ਦੁੱਖਾਂ ਨੂੰ, ਸਾਰੇ ਪਾਪਾਂ ਨੂੰ ਕੱਟ ਦੇਗਾ। ਹਜੂਰ ਅੱਗੇ ਕਹਿੰਦੇ ਸੁਣਿਐ ਸਤ ਸੰਤੋਖ ਗਿਆਨ। ਇਹ ਤਿੰਨ ਬੜੀਆਂ ਵੱਡੀਆਂ ਦਾਤਾਂ ਸੁਣਨ ਨਾਲ ਮਿਲਦੀਆਂ ਨੇ। ਸਤ ਦਾ ਅਰਥ ਹੈ ਦਾਨ ਕਰਨਾ, ਕਿਸੇ ਨੂੰ ਕੁਝ ਦੇਣਾ, ਸੰਤੋਖ ਕਰਨਾ, ਜੋ ਕੁਝ ਹੈ ਉਹਦੇ ਉੱਤੇ ਸੰਤੋਖੀ ਹੋ ਜਾਣਾ, ਤੇ ਗਿਆਨ ਦਾ ਅਰਥ ਹੈ ਪ੍ਰਕਾਸ਼ ਹੋ ਜਾਣਾ, ਸਮਝ ਆ ਜਾਣਾ। ਸਤ ਦਾ ਅਰਥ ਉੱਚਾ ਆਚਰਨ ਵੀ, ਉੱਚਾ ਜੀਵਨ, ਮਹਾਨ ਜੀਵਨ। ਜਦੋਂ ਤੂੰ ਸੁਣੇਗਾ ਪਿਆਰ ਨਾਲ ਆਪਣੇ ਲਫ਼ਜ਼ਾਂ ਨੂੰ, ਜਿਉਂ-ਜਿਉਂ ਤੂੰ ਅੰਦਰ ਜਾਏਗਾ, ਅੰਦਰੋਂ ਮੈਲ ਲਵੇਗੀ ਲੋਭ ਦੀ, ਤੇ ਤੂੰ ਸਤ ਤੇਰੇ ਵਿੱਚ ਪੈਦਾ ਹੋ ਜਾਣਾ। ਸਤ ਦਾ ਅਰਥ ਉਸ ਬੰਦੇ ਦਾ ਜੀ ਕਰੇਗਾ ਕੁਝ ਵੰਡ ਦਿਆਂ, ਕੁਝ ਦੇ ਦਿਆਂ, ਉਹਨੂੰ ਰੋਕਣਾ ਮੁਸ਼ਕਲ ਹੋ ਜਾਏਗਾ। ਉਹਦੇ ਵਿੱਚ ਐਸੀ ਵੀ ਦਸ਼ਾ ਆ ਸਕਦੀ ਕਈ ਵਾਰੀ ਤੇ ਉਹ ਨਾ ਚਾਹਵੇ ਵੀ ਕਿਉਂ ਦੇਣਾ, ਧੱਕੇ ਨਾਲ ਦਿੱਤਾ ਜਾਏਗਾ, ਉਹਦੇ ਤੋਂ ਰਿਹਾ ਹੀ ਨਹੀਂ ਜਾਏਗਾ। ਇਸ ਤਰ੍ਹਾਂ ਦਾ ਆਦਮੀ ਸੰਸਾਰਕ ਪਰਿਵਾਰਕ ਹੋਵੇ ਤੇ ਬੜਾ ਕਠਿਨ ਹੋ ਜਾਂਦਾ ਹੈ, ਕਿਉਂਕਿ ਪਰਿਵਾਰ ਵਾਲੇ ਕਹਿੰਦੇ ਨੇ ਖੋਵੋ, ਉਹ ਕਹਿੰਦਾ ਮੈਂ ਆਪਣੇ ਆਪ ਦੇਣਾ ਮੈਂ ਕਿਸੇ ਨੂੰ। ਇਹ ਅੰਦਰੋਂ ਪ੍ਰਗਟ ਹੋਵੇਗਾ ਸੁਣਨ ਦੇ ਨਾਲ, ਦੇਣ ਦੇ ਨਾਲ, ਤੇ ਦੇਣ ਨਾਲ ਉਹਨੂੰ ਖੁਸ਼ੀ ਮਿਲੇਗੀ। ਇਹ ਮਾੜਾ ਨਹੀਂ ਕਿਤੇ ਸੋਚਣਾ ਵੀ ਆਪਾਂ ਹੁਣ ਸੁਣਨਾ ਹੀ ਛੱਡ ਦਈਏ, ਕਿਉਂਕਿ ਕਿਤੇ ਆਪਾਂ ਘਰ ਦਾ ਸਮਾਨ ਹੀ ਵੰਡ ਦਈਏ ਸਾਰਾ। ਇਹ ਦਾਤ ਕਿਤੇ ਮਿਲ ਜਾਏ ਤੇ ਫਿਰ ਸਮਾਨ ਉਹਦੇ ਤੋਂ ਤੇ ਘਰ ਸਭ ਤੋਂ ਛੋਟਾ ਹੈ। ਇਸ ਕਰਕੇ ਕਹਿੰਦੇ ਉੱਚਾ ਆਚਰਨ ਜਿਉਂ-ਜਿਉਂ ਤੂੰ ਸੁਣੇਗਾ, ਸੁਣ ਸੁਣ ਕੇ ਤੈਨੂੰ ਉੱਚਾ ਜੀਵਨ ਮਿਲੇਗਾ, ਵੰਡਣ ਦਾ ਸੁਭਾਅ ਮਿਲੇਗਾ। ਤੂੰ ਵੰਡੀ ਜਾਏਗਾ, ਤੂੰ ਵੰਡੀ ਜਾਏਗਾ, ਵੰਡੀ ਜਾਏਗਾ। ਇਹ ਵੰਡਣ ਵਾਲੇ ਇੱਥੋਂ ਤੱਕ ਚਲੇ ਗਏ, ਅਖੀਰ ਨੂੰ ਇਹਨਾਂ ਨੇ ਆਪਣਾ ਸਰੀਰ ਵੀ ਵੰਡ ਦਿੱਤਾ, ਕਿਉਂਕਿ ਉਹਨਾਂ ਨੂੰ ਵੰਡਣ ਵਿੱਚ, ਪਰਉਪਕਾਰ ਵਿੱਚ ਖੁਸ਼ੀ ਮਿਲਦੀ। ਸ਼ਹੀਦੀਆਂ ਕਿਉਂ ਹੋਈਆਂ? ਜਦੋਂ ਕੋਈ ਸੱਚ ਦੇ ਮਾਰਗ ਤੇ ਚੱਲ ਕੇ ਸ਼ਹੀਦ ਹੁੰਦਾ ਹੈ, ਉਹਦਾ ਕਾਰਨ ਕੀ ਹੁੰਦਾ? ਨਹੀਂ ਤੇ ਬੰਦਾ ਕਹਿੰਦਾ ਮੈਂ ਕਿਉਂ ਇਸ ਚੱਕਰ ਵਿੱਚ ਪੈਣਾ। ਉਹ ਸ਼ਹੀਦੀ ਉਹਨਾਂ ਦੀ ਕੁਝ ਇਸ ਤਰ੍ਹਾਂ ਦੀ ਵੀ ਹੁੰਦੀਆਂ ਜਿਹੜੀਆਂ ਮਜਬੂਰੀ ਹੁੰਦੀ ਹੈ, ਪਰ ਉਹ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਦੀ ਮਜਬੂਰੀ ਨਹੀਂ ਹੁੰਦੀ, ਉਹ ਉਹਨੂੰ ਵੰਡਣਾ ਚਾਹੁੰਦੇ ਨੇ ਜੀਵਨ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਰੀਰ ਵੰਡ ਦਿੱਤਾ ਆਪਣਾ। ਸੁਣਿਆ ਸਤ ਸੰਤੋਖ, ਸੰਤੋਖ ਦਾ ਅਰਥ ਹੈ ਪੂਰਨ ਤ੍ਰਿਪਤੀ, ਰਜੇਵਾਂ, ਕੋਈ ਲਾਲਸਾ ਨਹੀਂ, ਕੋਈ ਇੱਛਾ ਨਹੀਂ, ਉਹ ਆਦਮੀ ਰਾਜਾ ਬਣ ਗਿਆ। ਜਦੋਂ ਕੋਈ ਮਨੁੱਖ ਸੁਣ ਕੇ ਆਪਣੇ ਸ਼ਬਦਾਂ ਰਾਹੀਂ ਅੰਦਰ ਸੁਰਤ ਲੈ ਕੇ ਚਲਾ ਜਾਂਦਾ ਹੈ, ਅੰਦਰ ਇੰਨਾ ਰੱਜ ਜਾਂਦਾ ਹੈ, ਇੰਨਾ ਰੱਜ ਜਾਂਦਾ ਹੈ, ਦਿਨ ਰਾਤ ਰੱਜੇ ਰਹਿੰਦਾ ਹੈ। ਸੰਤੋਖ, ਸੰਤੋਖ, ਕੁਝ ਚਾਹੀਦਾ ਨਹੀਂ, ਕੁਝ ਚਾਹੀਦਾ ਨਹੀਂ, ਬਸ ਦੇਣ ਨੂੰ ਚਿੱਤ ਕਰੇਗਾ ਉਹਦਾ। ਅੰਦਰ ਇੰਨਾ ਸ਼ੁੱਧ ਹੋ ਗਿਆ, ਇੰਨਾ ਪਵਿੱਤਰ ਹੋ ਗਿਆ, ਸੰਤੋਖ ਹੀ ਸੰਤੋਖ, ਤ੍ਰਿਪਤੀ ਤ੍ਰਿਪਤੀ, ਰਜੇਵਾਂ ਹੀ ਰਜੇਵਾਂ। ਬਾਹਰੋਂ ਲੋਕ ਵਹਿੰਦੇ ਨੇ ਇਹਦੇ ਪੱਲੇ ਹੈ ਕੁਝ ਨਹੀਂ, ਅੰਦਰ ਰਾਜਾ ਹੋ ਗਿਆ। ਇਸ ਲਈ ਲੋਕ ਜਾਂਦੇ ਨੇ ਧਾਰਮਿਕ ਥਾਵਾਂ ਤੇ, ਗੁਰਦੁਆਰਿਆਂ ਵਿੱਚ, ਸਾਨੂੰ ਰਾਜੇ ਬਣਾ ਦਿਓ। ਰਾਜੇ ਕਿਵੇਂ ਬਣਾ ਦਿਓ? ਕਰੋੜਪਤੀ, ਅਰਬਪਤੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਆ ਤੈਨੂੰ ਮੈਂ ਰਾਜਾ ਬਣਾਵਾਂ। ਜਾਂ ਆਪਾਂ ਕਹਿੰਦੇ ਅਗਲੇ ਸਾਲ ਬਣ ਜਾਂਗੇ, ਗੁਰੂ ਸਾਹਿਬ ਕਹਿੰਦੇ ਅਗਲੇ ਸਾਲ ਦੀ ਗੱਲ ਛੱਡ, ਅਗਲੇ ਮਹੀਨੇ ਦੀ ਛੱਡ, ਕੱਲ੍ਹ ਦੀ ਛੱਡ, ਆ ਤੈਨੂੰ ਹੁਣੇ ਬਣਾਉਣਾ। ਕਹਿੰਦੇ ਉਹ ਕਿਵੇਂ? ਕਹਿੰਦੇ ਸੰਤੋਖ ਧਾਰਨ ਕਰ ਲੈ, ਸੰਤੋਖ ਧਾਰਨ ਕਰਦਿਆਂ ਸਾਰ ਤੂੰ ਬਾਦਸ਼ਾਹ ਹੈ, ਤੂੰ ਭਿਖਾਰੀ ਨਹੀਂ ਸੈਂ, ਪਰਮਾਤਮਾ ਨੇ ਤੈਨੂੰ ਬਾਦਸ਼ਾਹ ਬਣਾਇਆ ਸੀ, ਪਰ ਲੋਭ ਨੇ ਤੈਨੂੰ ਭਿਖਾਰੀ ਬਣਾ ਦਿੱਤਾ ਹੈ। ਜਿੱਦਣ ਲੋਭ ਛੱਡੇਗਾ ਸੰਤੋਖੀ ਹੋ ਜਾਏਗਾ, ਤੂੰ ਅੱਜ ਹੀ ਰਾਜਾ ਹੈ, ਤੈਨੂੰ ਕੀ ਪਰਵਾਹ ਕਿਸੇ ਦੀ। ਸੁਣਿਆ ਸਤ ਸੰਤੋਖ ਗਿਆਨ, ਗਿਆਨ ਹੋਸ਼ ਜਾਗਣਾ, ਇਹਦੇ ਤੋਂ ਅੱਗੇ ਗਿਆਨ ਆਵੇਗਾ। ਜਦੋਂ ਪਹਿਲਾਂ ਉੱਚਾ ਜੀਵਨ ਆਏਗਾ, ਉਸ ਤੋਂ ਅੱਗੇ ਆਵੇਗਾ ਸੰਤੋਖ, ਤੇ ਸੰਤੋਖ ਤੋਂ ਬਾਅਦ ਗਿਆਨ ਦਾ ਅਰਥ ਹੈ ਹੋਸ਼। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਉੱਥੇ ਗਿਆਨ ਦੀ ਅੱਗ ਬਲ ਪੈਗੀ, ਪ੍ਰਚੰਡ ਹੋ ਜਾਏਗਾ ਗਿਆਨ। ਗਿਆਨ ਦੇ ਅਰਥ ਕੀ ਨੇ? ਸਰਲ ਸ਼ਬਦਾਂ ਵਿੱਚ ਕਰਦੇ ਹਾਂ। ਗਿਆਨ ਦੇ ਅਰਥ ਨੇ ਇਹ ਪਤਾ ਲੱਗ ਜਾਣਾ ਮੇਰਾ ਕੀ ਏ ਤੇ ਮੇਰਾ ਕੀ ਨਹੀਂ, ਇਹਨੂੰ ਕਹਿੰਦੇ ਨੇ ਗਿਆਨ। ਇਹ ਪਤਾ ਨਾ ਲੱਗਣਾ ਕਿ ਮੇਰਾ ਕੀ ਹੈ ਤੇ ਮੇਰਾ ਕੀ ਨਹੀਂ, ਇਹਨੂੰ ਕਹਿੰਦੇ ਨੇ ਅਗਿਆਨ, ਸਿੱਧੇ ਲਫ਼ਜ਼ਾਂ ਵਿੱਚ। ਜਿੱਦਣ ਗਿਆਨ ਪੈਦਾ ਹੋਏਗਾ ਉਦਣ ਪਤਾ ਲੱਗ ਜਾਏਗਾ ਪਸਾਰਾ ਜੋ ਵੀ ਹੈ ਸਾਰਾ, ਇੱਥੋਂ ਤੱਕ ਕਿ ਆ ਸਰੀਰ ਵੀ, ਇਹ ਸਾਰਾ ਕੁਝ ਮੇਰਾ ਨਹੀਂ ਹੈ, ਮੇਰਾ ਕੁਝ ਹੋਰ ਹੈ। ਉਹ ਵਿਅਕਤੀ ਉਸ ਚੀਜ਼ ਵੱਲ ਆਪਣਾ ਸਫ਼ਰ ਸ਼ੁਰੂ ਕਰ ਦੇਗਾ, ਉਸ ਨਾਮ ਦੀ ਪੂੰਜੀ ਵੱਲ ਸੁਣਨਾ ਸ਼ੁਰੂ ਕਰ ਦੇਗਾ। ਪਰ ਇਹ ਗਿਆਨ, ਇਸ ਗਿਆਨ ਤੋਂ ਬਿਨਾਂ ਭਗਤੀ ਨਹੀਂ। ਭਗਤੀ ਕਰ ਤਾਂ ਸਕਨੇ ਹਾਂ, ਥਾਂ ਨਹੀਂ ਪੈਂਦੀ, ਉਹਦਾ ਮੁੱਲ ਨਹੀਂ ਪੈਂਦਾ, ਕਿਉਂਕਿ ਭਗਤੀ ਕਰਕੇ ਸਾਡਾ ਜਿਹੜਾ ਟਾਰਗੇਟ ਏ ਉਹ ਚੀਜ਼ਾਂ ਬਣੀਆਂ ਰਹਿੰਦੀਆਂ ਜੋ ਸਾਡੀਆਂ ਨਹੀਂ ਹਨ, ਅਸੀਂ ਉਹਨਾਂ ਵੱਲ ਝੁਕੇ ਰਹਿੰਦੇ ਹਾਂ। ਇਸ ਕਰਕੇ ਉਹ ਭਗਤੀ ਹੁੰਦੀ ਏ, ਨਾਲੋਂ ਨਾਲ ਲੈਸ ਹੁੰਦੀ ਜਾਂਦੀ, ਖਤਮ ਹੁੰਦੀ ਜਾਂਦੀ।
ਜਿੱਦਣ ਇਹ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਕਿ ਮੇਰਾ ਕੀ ਹੈ ਤੇ ਮੇਰਾ ਕੀ ਨਹੀਂ, ਭਗਤੀ ਬੜੀ ਸਪੀਡ ਵਿੱਚ ਚੱਲਦੀ, ਬੜੀ ਤੇਜ਼ੀ ਵਿੱਚ ਮਨੁੱਖ ਅੱਗੇ ਵਧੀ ਜਾਂਦਾ ਹੈ। ਸਾਰ ਤਤ ਹੋਸ਼ ਆ ਗਈ ਉਸ ਨੂੰ, ਗਿਆਨ ਖੰਡ ਵਿੱਚ ਚਲਾ ਗਿਆ। ਇਹ ਗੁਣ ਸਾਰੇ ਗਿਆਨ, ਸਤ ਤੇ ਸੰਤੋਖ, ਇਹ ਵੀ ਉਸ ਆਪਣੇ ਸ਼ਬਦ ਨੂੰ ਸੁਣਨ ਨਾਲ ਹੀ ਪ੍ਰਾਪਤ ਹੁੰਦੇ ਨੇ। ਹਜ਼ੂਰ ਕਹਿੰਦੇ ਸੁਣਿਐ 68 ਕਾ ਇਸ਼ਨਾਨ, 68 ਤੀਰਥ ਬਾਹਰ ਮੰਨੇ ਨੇ, ਪਰ ਸੁਣਨ ਦੇ ਨਾਲ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਸੈਂਟਰ ਨੇ ਜਿਨ੍ਹਾਂ ਤੇ ਸੁਰਤ ਜਿਹੜੀ ਪ੍ਰਸਥਾਨ ਕਰਦੀ ਹੈ। ਬਹੁਤ ਸਾਰੇ ਸੈਂਟਰ ਨੇ, ਉਹਨਾਂ ਸਾਰਿਆਂ ਦੇ ਉੱਤੇ ਸੁਰਤ ਯਾਤਰਾ ਕਰ ਲੈਂਦੀ। ਸਾਡੇ ਅੰਦਰ ਤੀਰਥ ਸਾਰੇ ਅੰਦਰ ਨੇ ਮਨੁੱਖ ਦੇ। ਅੰਤਰਗਤ ਤੀਰਥ ਮਲ ਨਾਓ, ਵਿੱਚ ਨੇ ਸਾਰੇ ਤੀਰਥ ਮਨੁੱਖੀ ਸਰੀਰ ਦੇ, ਤੇ ਨਾਮ ਉਹਨਾਂ ਸਾਰਿਆਂ ਤੀਰਥਾਂ ਤੇ ਉਹਦੀ ਸੁਰਤ ਨੂੰ ਇਸ਼ਨਾਨ ਕਰਾ ਦਿੰਦਾ। ਅੰਦਰ ਸੁਰਤ ਨਹਾ ਲੈਂਦੀ ਏ, ਇੱਕ ਐਸਾ ਇਸ਼ਨਾਨ, ਜਾਗ ਆ ਜਾਂਦੀ ਉਹਨੂੰ। 68 ਕਾ ਇਸ਼ਨਾਨ। ਫਿਰ ਹਜ਼ੂਰ ਕਹਿੰਦੇ ਸੁਣਿਆ ਪੜ ਪੜ ਪਾਵੈ ਮਾਨ। ਜਿਨ੍ਹਾਂ ਨੂੰ ਸੁਣਨ ਦੀ ਜਾਚ ਆ ਗਈ, ਜਿਹੜੇ ਉਹ ਪੜ੍ਹਦੇ ਨੇ ਉਹਨਾਂ ਦੀ ਪੜ੍ਹਾਈ ਵੀ ਲੇਖੇ ਵਿੱਚ ਲੱਗ ਗਈ, ਉਹ ਪੜ੍ਹ ਲੈਂਦੇ ਨੇ। ਪੜ੍ਹ ਪੜ੍ਹ ਪਾਵੈ ਮਾਨ, ਕਿਹਨੂੰ ਪੜ੍ਹਦੇ ਨੇ? ਪਹਿਲਾਂ ਆਪਣੇ ਆਪ ਨੂੰ ਪੜ੍ਹ ਲੈਂਦੇ ਨੇ, ਫਿਰ ਸੰਸਾਰ ਨੂੰ ਪੜ੍ਹ ਲੈਂਦੇ ਨੇ, ਆਪਣੇ ਆਪੇ ਨੂੰ ਵੀ ਪੜ੍ਹ ਲੈਂਦੇ। ਸੁਣਨ ਦੇ ਨਾਲ ਆਪਣੇ ਆਪ ਨੂੰ ਪੜ੍ਹ ਕੇ ਮੈਂ ਕੌਣ ਆ, ਮੈਂ ਕੀ ਕਰਨ ਆਇਆ, ਮੇਰਾ ਕੰਮ ਕੀ, ਪਹਿਲਾਂ ਆਪਣੇ ਆਪ ਨੂੰ ਪੜ੍ਹਿਆ, ਮੈਂ ਕੌਣ ਆ। ਅਸਲ ਵਿੱਚ ਵਿੱਦਿਆ ਤੇ ਕਿਤਾਬ ਮਨੁੱਖ ਦੇ ਅੰਦਰ ਪਈ ਹੈ ਜਿਹੜੀ ਬੰਦ ਹੈ, ਜਿਹਨੂੰ ਪੜ੍ਹੇ ਨਹੀਂ ਕਦੀ। ਕਹਿੰਦੇ ਪਹਿਲਾਂ ਆਪਣੇ ਆਪ ਨੂੰ ਪੜ੍ਹ ਲਿਆ, ਤੇ ਜਦੋਂ ਆਪਣੇ ਆਪ ਨੂੰ ਪੜ੍ਹਿਆ ਫਿਰ ਉਸ ਤਰਜ਼ ਤੇ ਜਦੋਂ ਬਾਹਰ ਸਾਰਾ ਪੜ੍ਹਿਆ ਤੇ ਖਬਰ ਲੱਗ ਗਈ ਆ ਕੀ ਇਹ ਸਾਰਾ ਕੁਝ, ਇਹ ਸੰਸਾਰ ਕੀ, ਇਹਦੀ ਸਮਝ ਆ ਗਈ, ਠੀਕ ਠੀਕ ਸਮਝ ਆ ਗਈ। ਜਿਨ੍ਹਾਂ ਨੇ ਆਪਣੇ ਆਪ ਨੂੰ ਪੜ੍ਹਿਆ ਤੇ ਫਿਰ ਸੰਸਾਰ ਨੂੰ ਪੜ੍ਹ ਕੇ ਦੱਸ ਦਿੱਤਾ, ਕਹਿਣ ਲੱਗੇ ਤੇ ਤਮਾਸ਼ਾ ਹੈ ਸਿਰਫ ਇਹ ਜਗਤ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਕਹਿੰਦੇ ਨਾਟਕ ਹੈ ਸਾਰਾ ਚੱਲ ਰਿਹਾ ਨਾਟਕ ਹੈ। ਕੋਈ ਪਿਤਾ ਬਣਿਆ ਨਾਟਕ ਵਿੱਚ, ਕੋਈ ਮਾਤਾ ਬਣੀ ਹੈ, ਕੋਈ ਪਤੀ ਬਣਿਆ, ਕੋਈ ਪਤਨੀ ਬਣੀ ਹੈ, ਕੋਈ ਪੁੱਤਰ ਬਣਿਆ, ਕੋਈ ਧੀ ਬਣੀ ਹੈ, ਕੋਈ ਦੋਸਤ, ਸਾਰੇ ਨਾਟਕ ਖੇਡ ਰਹੇ ਨੇ, ਹੋਰ ਕੁਝ ਵੀ ਨਹੀਂ। ਪਰ ਨਾਟਕ ਚੰਗਾ ਹੈ, ਬਹੁਤ ਵਧੀਆ ਲੱਗਦਾ। ਪਰ ਇਹਨੂੰ ਨਾਟਕ ਸਮਝਣਾ ਚਾਹੀਦਾ, ਇਸ ਤੋਂ ਵੱਧ ਨਹੀਂ। ਇਸ ਤਰ੍ਹਾਂ ਕਹਿੰਦੇ ਉਹਨੂੰ ਮਾਣ ਦੀ ਪ੍ਰਾਪਤੀ ਹੁੰਦੀ, ਵਾਹਿਗੁਰੂ ਦੇ ਦਰੋਂ ਸਨਮਾਨ ਮਿਲਦਾ। ਸੁਣਿਆ ਪੜ੍ਹ ਪੜ੍ਹ ਪਾਵੈ ਮਾਣ। ਹਜ਼ੂਰ ਕਹਿੰਦੇ ਸੁਣਿਆ ਹੈ ਲਾਗੈ ਸਹਿਜ ਧਿਆਨ। ਧਿਆਨ ਨਹੀਂ, ਸਹਿਜ ਧਿਆਨ ਲੱਗ ਜਾਂਦਾ ਸੁਣਨ ਦੇ ਨਾਲ। ਧਿਆਨ ਉਹਨੂੰ ਕਹਿੰਦੇ ਨੇ ਜਿਹੜਾ ਲਾਈਦਾ, ਧੱਕੇ ਨਾਲ ਮੱਥੇ ਤੇ ਵੱਟ ਪਾ ਪਾ ਕੇ ਧਿਆਨ ਲਾਉਣਾ ਜੀ, ਧਿਆਨ ਇਕਾਗਰ ਕਰਨਾ, ਇਹਨੂੰ ਕਹਿੰਦੇ ਲਾਉਣਾ।
ਪਰ ਸਹਿਜ ਦਾ ਅਰਥ ਹੈ ਆਪਣੇ ਆਪ ਲੱਗ ਜਾਣਾ। ਕਹਿੰਦੇ ਤੂੰ ਸੁਣਨਾ ਸ਼ੁਰੂ ਕਰ ਦੇ, ਤੂੰ ਧਿਆਨ ਨਾ ਲਾਈ, ਕਿਉਂਕਿ ਉਹ ਧੱਕਾ ਹੋ ਜਾਏਗਾ ਜੀਵਨ ਦੇ ਨਾਲ, ਤੂੰ ਧੱਕਾ ਕਰੇਗਾ। ਤੂੰ ਸਿਰਫ ਸੁਣ, ਤੂੰ ਆਪਣੀ ਆਵਾਜ਼ ਨੂੰ ਸੁਣ, ਆਪਣੇ ਲਫ਼ਜ਼ਾਂ ਨੂੰ ਸੁਣ, ਆਪਣੇ ਸ਼ਬਦਾਂ ਨੂੰ ਸੁਣ। ਸੁਣਦਿਆਂ ਸੁਣਦਿਆਂ ਤੈਨੂੰ ਪਤਾ ਹੀ ਉਦੋਂ ਲੱਗੇਗਾ ਜਦੋਂ ਸਹਿਜ ਧਿਆਨ ਲੱਗ ਜਾਏਗਾ। ਅੰਦਰ ਧਿਆਨ ਆਪਣੇ ਆਪ ਲੱਗੇਗਾ, ਲਾਉਣਾ ਨਹੀਂ ਪੈਂਦਾ। ਧਿਆਨ ਕਦੋਂ ਲੱਗਦਾ? ਪਹਿਲੀ ਪੌੜੀ ਸੁਣ ਲੈਣਾ, ਕਿਵ ਸਚਿਆਰਾ ਹੋਈਐ। ਜਦੋਂ ਮਨ ਸ਼ੁੱਧ ਹੋ ਜਾਏਗਾ, ਧਿਆਨ ਆਪਣੇ ਆਪ ਲੱਗ ਜਾਏਗਾ। ਨਹੀਂ ਲੱਗਦਾ, ਇਹਦਾ ਅਰਥ ਹੀ ਮਨ ਵਿੱਚ ਮੈਲ ਹੈ ਕੋਈ ਨਾ ਕੋਈ, ਲੋਭ ਦੀ ਮੈਲ ਹੈ, ਵਾਸ਼ਨਾ ਦੀ ਮੈਲ ਹੈ, ਹੰਕਾਰ ਦੀ। ਜਦੋਂ ਧੁੱਪ ਗਈ, ਧਿਆਨ ਲਾਉਣ ਦੀ ਲੋੜ ਨਹੀਂ, ਧਿਆਨ ਆਪਣੇ ਆਪ ਲੱਗੇਗਾ। ਧਿਆਨ ਤੇ ਕੱਢਣਾ ਹੀ ਔਖਾ ਹੋ ਜਾਏਗਾ, ਲਾਉਣਾ ਕੀ ਹੈ, ਲਾਉਣ ਦੀ ਲੋੜ ਹੀ ਨਹੀਂ। ਕੱਢਣ ਵਾਸਤੇ ਇੱਧਰ ਉੱਧਰ ਉਪਰਾਲਾ ਕਰਨਾ ਪਏਗਾ, ਅਖਬਾਰ ਪੜ੍ਹਨੀ ਪਏਗੀ, ਕੋਈ ਗੱਲਾਂ ਬਾਤਾਂ ਤਾਂ ਨਿਕਲੇਗਾ, ਨਹੀਂ ਤੇ ਖੁੱਭ ਜਾਏਗਾ ਆਪਣੇ। ਕਿਉਂਕਿ ਖੁੱਭੇਗਾ ਕਿਉਂ? ਆਪਣੇ ਸੈਂਟਰ ਤੇ ਆ ਗਿਆ, ਫਿੱਟ ਹੋ ਗਿਆ, ਉਹਦਾ ਘਰ ਹੈ ਉਹ। ਪਵਿੱਤਰ ਮਨ ਆਪਣੇ ਆਪ ਜੁੜਦਾ ਹੈ, ਪਰ ਉਹ ਸੁਣਨ ਨਾਲ ਹੋਵੇਗਾ। ਸੁਣਿਆ ਲਾਗੈ ਸਹਿਜ ਧਿਆਨ। ਫਿਰ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। 11ਵੀਂ ਪੌੜੀ ਵਿੱਚ ਕਿਰਪਾ ਕੀਤੀ, ਕਹਿੰਦੇ ਸੁਣਿਆ ਸਰਾ ਗੁਣਾ ਕੇ ਗਾਹ। ਸੁਣਿਆ, ਸਰਾਂ ਦਾ ਅਰਥ ਹੈ ਸਮੁੰਦਰ, ਗੁਣਾ ਕੇ ਗਾਹ, ਗਾਹ ਦਾ ਅਰਥ ਹੈ ਕਿਸੇ ਚੀਜ਼ ਦਾ ਭੇਤ ਲੱਭ ਲੈਣਾ, ਕਿਸੇ ਚੀਜ਼ ਨੂੰ ਗਾਹ ਲੈਣਾ, ਹੱਥਾਂ ਵਿੱਚ ਲੈ ਲੈਣਾ। ਕਹਿੰਦੇ ਨੇ ਉਸ ਬੰਦੇ ਦੇ ਵਿੱਚ ਵਾਹਿਗੁਰੂ ਦੇ ਇੰਨੇ ਗੁਣ ਪ੍ਰਗਟ ਹੋ ਜਾਂਦੇ ਨੇ ਜਿਵੇਂ ਸਮੁੰਦਰਾਂ ਦਾ ਪਾਣੀ ਹੈ, ਇੰਨੇ ਗੁਣ ਹੀ ਗੁਣ, ਗੁਣ ਹੀ ਗੁਣ ਉਹਦੇ ਵਿੱਚ, ਚੰਗਿਆਈਆਂ ਹੀ ਚੰਗਿਆਈਆਂ, ਪਰਉਪਕਾਰ ਹੀ ਪਰਉਪਕਾਰ, ਆਨੰਦ ਹੀ ਆਨੰਦ, ਸੁਗੰਧੀਆਂ ਹੀ ਸੁਗੰਧੀਆਂ। ਜਿਵੇਂ ਕਿਤੇ ਸਮੁੰਦਰ ਹੜ੍ਹ ਲੈ ਕੇ ਆ ਗਿਆ, ਛੱਲਾਂ ਮਾਰ ਕੇ ਆ ਗਿਆ। ਉਹਨੂੰ ਹੁਣ ਚੰਗਿਆਈਆਂ ਤੇ ਚੰਗਿਆਈ ਕਰਨ ਵਾਸਤੇ ਸਕੀਮ ਨਹੀਂ ਬਣਾਉਣੀ ਪੈਂਦੀ, ਉਹਨੂੰ ਲੱਭਣਾ ਨਹੀਂ ਪੈਂਦਾ ਵੀ ਚੰਗਿਆਈ ਕਿਵੇਂ ਕਰਾਂ, ਕਿਹੜਾ ਚੰਗਾ ਕੰਮ ਕਰਾਂ ਤੇ ਲੋਕ ਚੰਗਾ ਕਹਿਣਗੇ। ਨਹੀਂ, ਕਹਿੰਦੇ ਨੇ ਉਹ ਚੰਗਿਆਈਆਂ ਦੇ ਗੁਣ ਜਿਹੜੇ ਨੇ ਉਹਦੇ ਵਿੱਚੋਂ ਇਸ ਤਰ੍ਹਾਂ ਨਿਕਲਦੇ ਨੇ ਜਿਵੇਂ ਸਮੁੰਦਰ ਛੱਲਾਂ ਮਾਰਦਾ ਵੱਡੀਆਂ ਵੱਡੀਆਂ, ਉਛਲ ਉਛਲ ਕੇ ਪੈਂਦਾ ਗੁਣ ਉਹਦੇ ਵਿੱਚੋਂ, ਚੰਗਿਆਈਆਂ ਜਿਹੜੀਆਂ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਇਸ ਥਾਂ ਦੇ ਉੱਤੇ ਕਹਿ ਰਹੇ ਨੇ ਸਰਾਂ ਗੁਣਾ ਕੇ ਗਾਹ, ਉਹ ਪ੍ਰਾਪਤੀ ਕਰ ਲੈਂਦਾ ਸਾਰੇ ਵਾਹਿਗੁਰੂ ਦੇ ਸੁਭਾਅ ਦੀ, ਗੁਣਾਂ ਦੀ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਜਿਹੜੀਆਂ ਪਦਵੀਆਂ ਵਾਸਤੇ ਸ਼ੇਖ ਪੀਰ ਤੇ ਪਾਤਸ਼ਾਹ ਭੱਜਦੇ ਫਿਰਦੇ ਨੇ ਵੀ ਆਹ ਸਾਨੂੰ ਉੱਚੀਆਂ ਪਦਵੀਆਂ ਮਿਲ ਜਾਣ, ਰਾਜ ਮਿਲ ਜਾਏ, ਉਹ ਸਾਰਾ ਕੁਝ ਤੇ ਉਹਦੇ ਚਰਨਾਂ ਦੀ ਖਾਕ ਬਣ ਗਿਆ, ਧੂੜ ਬਣ ਗਿਆ, ਉਹਦੇ ਕੋਲ ਰਹਿੰਦਾ। ਸੁਣਿਆ ਅੰਧੇ ਪਾਵੈ ਰਾਹ। ਅੰਧੇ, ਅੰਧੇ ਦਾ ਅਰਥ ਹੈ ਅਗਿਆਨੀ ਮਨੁੱਖ। ਅਗਿਆਨੀ ਅੰਧੇ ਦਾ ਅਰਥ ਹੈ ਜਿਹੜਾ ਆਪਣੀਆਂ ਚੀਜ਼ਾਂ ਨਹੀਂ ਸਨ ਉਹ ਇਕੱਠੀਆਂ ਕਰੀ ਜਾਂਦਾ ਸੀ, ਜਿਹੜੀ ਆਪਣੀ ਸੀ ਉਹਨੂੰ ਕਦੀ ਪੁੱਛਿਆ ਨਹੀਂ ਸੀ।
ਜਿਉਂ ਹੀ ਸੁਣਨਾ ਸ਼ੁਰੂ ਕੀਤਾ, ਅੰਦਰ ਇੱਕ ਅੱਖ ਖੁੱਲ੍ਹ ਗਈ। ਉਸ ਅੱਖ ਨੇ ਖੁੱਲ੍ਹਦਿਆਂ ਸਾਰ ਵੇਖ ਲਿਆ ਮੇਰਾ ਕੀ ਏ ਤੇ ਮੇਰਾ ਕੀ ਨਹੀਂ। ਅੰਨੇ ਤੋਂ ਸੁਜਾਖਾ ਹੋ ਗਿਆ, ਗਿਆਨ ਦੀ ਅੱਖ ਖੁੱਲ੍ਹ ਗਈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ, ਸੁਣਿਆ ਅੰਧੇ ਪਾਵੈ ਰਾਹ। ਰਾਹ ਮਿਲ ਗਿਆ, ਸਫ਼ਰ ਸ਼ੁਰੂ ਹੋ ਗਿਆ, ਅੱਗੇ ਵਧਣਾ ਸ਼ੁਰੂ ਹੋ ਗਿਆ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਸੁਣੀਐ ਅੰਧੇ ਪਾਵੈ ਰਾਹ, ਸੁਣੀਐ ਹਾਥ ਹੋਵੈ ਅਸਗਾਹੁ। ਹਾਥ ਦਾ ਅਰਥ ਹੈ ਪਹੁੰਚ ਹੋ ਜਾਣੀ, ਅਸਗਾਹ ਦਾ ਮਤਲਬ ਹੈ ਜਿਹਦਾ ਅੰਤ ਕੋਈ ਨਹੀਂ। ਸੁਣਨ ਦੇ ਨਾਲ ਹੀ ਆਪਣੇ ਸ਼ਬਦ ਨੂੰ, ਆਪਣੇ ਨਾਮ ਨੂੰ ਜੋ ਆਪ ਉਚਾਰਨ ਕਰ ਰਿਹਾ, ਸੁਣਨ ਦੇ ਨਾਲ ਹੀ ਐਸੀ ਦੁਨੀਆ ਜਿਹੜੀ ਅਸਗਾਹ ਹੈ, ਜਿਹਦਾ ਅੰਤ ਹੀ ਕੋਈ ਨਹੀਂ, ਜਿੱਥੇ ਪਤਾ ਨਹੀਂ, ਪਰਤਾਂ ਤੇ ਪਰਤਾਂ ਖੁੱਲ੍ਹਦੀਆਂ ਜਾਂਦੀਆਂ ਨੇ, ਪਰਤਾਂ ਤੇ ਪਰਤਾਂ, ਬਸ ਉੱਥੇ ਇੱਕ ਹੀ ਚੀਜ਼ ਉਹਦੇ ਚਿਹਰੇ ਤੇ ਆਉਂਦੀ ਹੈ, ਹੈਰਾਨੀ, ਹੈਰਾਨੀ, ਹੈਰਾਨ ਹੀ ਹੋਈ ਜਾਏਗਾ। ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ। ਹੈਰਾਨ ਹੋ ਗਏ। ਕਿਉਂ ਹੈਰਾਨ ਹੋਏ? ਨਵੀਂ ਤੋਂ ਨਵੀਂ ਦੁਨੀਆ ਰੋਜ਼। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਹੈਰਾਨੀ ਹੈਰਾਨੀ, ਖੁਸ਼ੀ ਖੁਸ਼ੀ, ਵਿਗਾਸ ਹੀ ਵਿਗਾਸ, ਖੇੜਾ ਹੀ ਖੇੜਾ। ਕਿਉਂਕਿ ਹਾਥ ਹੋਵੇ ਅਸਗਾਹੋ, ਉਸ ਅਸਗਾਹ ਦੁਨੀਆ ਦੇ ਵਿੱਚ ਪਹੁੰਚ ਹੋ ਗਈ ਜਿਹੜੀ ਬੇਅੰਤ ਸੀ, ਪਰੇ ਤੋਂ ਪਰੇ ਸੀ, ਮਿਣਨ ਤੋਲਣ ਤੋਂ ਵੱਡੀ ਸੀ। ਇਹ ਕਿਹਦੇ ਨਾਲ ਹੋਇਆ? ਸੁਣਿਆ, ਸੁਣਨ ਦੇ ਨਾਲ। ਜਿਹਨੇ ਸੁਣ ਕੇ ਅੰਦਰ ਸ਼ਬਦ ਨਾਲ ਸਾਂਝ ਪਾਈ ਤੇ ਅੰਦਰ ਜੁੜ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਜੇ ਕੋਈ ਭਗਤ, ਵਾਹਿਗੁਰੂ ਦੇ ਭਗਤਾਂ ਨੂੰ ਇਹ ਪ੍ਰਾਪਤੀ ਹੁੰਦੀ, ਸਦਾ ਵਿਗਾਸ, ਸਦਾ ਵਿਗਾਸ ਦਾ ਅਰਥ ਹੈ ਖੁਸ਼ੀ। ਖੁਸ਼ੀਆਂ ਸੰਸਾਰ ਵਿੱਚ ਵੀ ਨੇ, ਪਰ ਇਹ ਸਮੇਂ ਵਿੱਚ ਰਹਿੰਦੀਆਂ ਨੇ। ਸਵੇਰੇ ਖੁਸ਼ੀ ਸੀ, ਸ਼ਾਮ ਨੂੰ ਫਿਰ ਨਹੀਂ ਰਹੀ। ਸਦਾ ਖੁਸ਼ੀ ਨਹੀਂ ਉੱਥੇ। ਇੱਥੇ ਸਦਾ ਹੀ ਖੁਸ਼ੀ ਹੈ, ਜਾਗਦਿਆਂ ਵੀ, ਸੌਂਦਿਆਂ ਵੀ ਆਨੰਦ ਹੀ ਆਨੰਦ, ਆਨੰਦ ਹੀ ਆਨੰਦ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਸੁਣਿਆ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲ ਦੁੱਖਾਂ ਦਾ, ਪਾਪਾਂ ਦਾ, ਕਿਉਂਕਿ ਪਾਪ ਬੀਜ, ਮੈਂ ਸ਼ੁਰੂ ਵਿੱਚ ਬੇਨਤੀ ਕੀਤੀ ਸੀ, ਦੁੱਖ ਉਹਦਾ ਰੁੱਖ ਹੈ। ਜਦੋਂ ਪਾਪ ਮਿਟਣਗੇ ਉਦੋਂ ਦੁੱਖਾਂ ਦਾ ਖਾਤਮਾ ਹੋਵੇਗਾ। ਜਿੰਨਾ ਚਿਰ ਪਾਪ ਚੱਲਦਾ ਓਨਾ ਚਿਰ ਦੁੱਖ ਨਹੀਂ ਖਤਮ ਹੋ ਸਕਦੇ। ਇੱਕ ਦੁੱਖ ਨੂੰ ਖਤਮ ਕਰਾਂਗੇ, ਚਾਰ ਹੋਰ ਉੱਗ ਪੈਣਗੇ, ਕਿਉਂਕਿ ਉਹਦੀ ਜੜ੍ਹ ਉੱਥੇ ਹੈ, ਬੀਜ ਖਿਲਰੇ ਹੋਏ ਨੇ। ਇਸ ਲਈ ਅਰਦਾਸ ਕਰੀਏ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੀਵਨ ਵਿੱਚੋਂ ਪਾਪ ਨੂੰ ਖਤਮ ਕਰ ਦੇਣ, ਦੁੱਖਾਂ ਦਾ ਨਾਸ ਹੋਵੇ ਤੇ ਜੀਵਨ ਵਿੱਚ ਵਿਕਾਸ ਹੋਵੇ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।